ਤੇ ਮੈਂ ਗੱਡੀ ਘਰੇ ਲੈ ਗਿਆ ਤੇ ਬਾਈ ਨੂੰ ਮੈਨੂੰ ਪਤਾ ਲੱਗਿਆ ਗੱਡੀ ਲੈਫਟ ਹੈਂਡ ਸਾਈਡ ਪੁੱਲ ਕਰ ਰਹੀ ਆ, ਗੱਡੀ ਖਿੱਚ ਰਹੀ ਆ। ਕੰਪਲੇਂਟ ਦਿੱਤੀ ਅਸੀਂ, ਲੀਗਲ ਨੋਟਿਸ ਭੇਜਿਆ ਇਹਨਾਂ ਨੂੰ, ਇਹਨਾਂ ਨੇ ਰਿਫਿਊਜ਼ ਕਰਤਾ ਉਹ। ਹੁਣ ਅੱਗੇ ਅਸੀਂ ਜੋ ਵੀ ਫਰਦਰ ਪ੍ਰੋਸੀਡਿੰਗ ਆ ਲਾਅ ਦੀ ਕਰਾਂਗੇ ਉਹ।
ਕਿਸੇ ਦਾ ਪੱਲਾ ਕਿਸੇ ਨੂੰ ਲਾਈ ਜਾਂਦਾ, ਕਿਸੇ ਦਾ ਪਾਰਟ ਕਿਸੇ ਨੂੰ ਲਾਈ ਜਾਂਦਾ ਤੇ ਮੇਨ ਹੈੱਡ ਲਾਈਟ ਤੇ ਉਹਦੇ ਉੱਪਰ ਕਾਫੀਆ ਲਾਇਆ ਹੋਇਆ।
ਗੱਡੀ ਲੈਗ ਪੁੱਲ ਕਰ ਰਹੀ ਹੈ, ਕੰਪਨੀ ਉਹਨੂੰ ਚੈੱਕ ਕਰ ਰਹੀ ਹੈ। ਕੰਪਨੀ ਜਦੋਂ ਚੈੱਕ ਕਰਕੇ ਇਹਦਾ ਰਿਵਰਟ ਆਣਾ ਪੈਂਡਿੰਗ ਹੈ। ਨਾਲ ਕੰਪਨੀ ਤੋਂ ਗੱਡੀ ਆਈ ਹੈ, ਉਹ ਜਿਹੜੀ ਅਸੀਂ ਤੁਹਾਨੂੰ ਡਿਲੀਵਰ ਕੀਤੀ ਹੈ।
ਤੇ ਗੱਡੀ ਜਦੋਂ ਖੋਲੀ, ਉਹਦੇ ਡੈਂਟ ਡੁੰਟ ਹੈਗੇ, ਉਹਦਾ ਪੇਂਟ ਉਤਰਿਆ ਹੋਇਆ ਸਾਰਾ।
ਦੀ ਵੈਰੀ ਨੈਕਸਟ ਤੀਹ ਤਰੀਕ ਨੂੰ ਜਦੋਂ ਆਏ, ਗੱਡੀ ਤੇਈ ਤਰੀਕ ਦੀ ਇੱਥੇ ਖੜੀ ਆ। ਇਹਨਾਂ ਨੇ ਇੱਕ ਨਵੀਂ ਗੱਡੀ ਨਾਲ ਜ਼ੈੱਡ ਫੋਰ ਖੜਾ ਕੇ ਉਹਦੇ ਪਾਰਟ ਸਾਰੇ ਚਿਮਟੇ, ਉਹਨਾਂ ਦੇ ਦੋਨੀ ਸ਼ੌਕਰ, ਦੋਨੀ ਚਿਮਟੇ, ਗੱਡੀ ਦੇ ਸਟੀਅਰਿੰਗ ਰੋਡ ਵੀ, ਸਾਰਾ ਕੁਝ ਚੇਂਜ ਕਰ ਲਿਆ ਗੱਡੀ ਦਾ ਚਾਸੀ ਤੋਂ ਬਿਨਾ।
ਇੱਕ ਹੋਰ ਗੱਡੀ ਇੱਥੇ ਖੜੀ ਆ, ਉਹਦਾ ਵੀ ਪੱਲਾ ਪੇਂਟ ਸੀਗਾ, ਉਹ ਮਾ- ਉਹ ਵੀ ਵਾਪਸ ਕਰਕੇ ਗਏ ਆ।
ਅਸੀਂ ਚੋਂ ਲੈ ਕੇ ਚੱਲੇ ਹਾਂ ਅਸੀਂ। ਜੇ ਅਸੀਂ ਪੁਰਾਣੀ ਲੈਂਦੇ, ਅਸੀਂ ਸੌ ਵਾਰ ਦੇਖਦੇ ਉਹਨੂੰ। ਅਸੀਂ ਜਦੋਂ ਏਜੰਸੀ ਤੇ ਇੰਨਾ ਯਕੀਨ ਕਰਦੇ ਹਾਂ ਵੀ ਨਵੀਂ ਗੱਡੀ ਲੈਣ ਆਇਆ।
ਇਹ ਕਹਿੰਦੇ ਵੀ ਸਾਡੇ ਹੱਥ ਖੜੇ ਆ, ਸਾਨੂੰ ਪ੍ਰੋਬਲਮ ਨਹੀਂ ਪਤਾ ਲੱਗ ਰਹੀ ਗੱਡੀ ਦੀ, ਵੀ ਅਸੀਂ ਪਲਾਂਟ ਤੋਂ ਨਾਸਿਕ ਤੋਂ ਬੰਦੇ ਬੁਲਾਏ ਇੰਜੀਨੀਅਰ।
ਉਹਦੇ ਵਾਸਤੇ ਕੰਪਨੀ ਵਾਰੰਟੀ ਦਿੰਦੀ ਹੈ।
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਗੱਡੀ ਜਿਹੜੀ ਪੁਰਾਣੀ ਹੈ, ਜਿਹੜੀ accident ਗੱਡੀ ਹੈ, ਜਿਹੜੇ part ਉਹਦੇ change
ਨਹੀਂ, ਨਹੀਂ, ਬਿਲਕੁਲ accurate ਹੈ।
Amit Kalia ਜੀ ਸੀਗੇ ਉਰੇ, ਮਾਰਨਿੰਗ ਦੇ ਇੱਥੋਂ ਨਿਕਲ ਗਏ ਆ। ਨਾ ਸਾਡੇ ਸੀਗੇ ਪੰਜ ਮਿੰਟ ਆ ਕੇ ਗੱਲ ਕਰ ਲਓ, ਸਾਨੂੰ ਕੋਈ ਰਿਟਰਨ ਚ ਦੇ ਦਿਓ ਕੋਈ ਨਾ ਫੋਨ ਚੱਕ ਰਿਹਾ। ਹੁਣ ਉਰੇ ਆ ਨਹੀਂ, ਸਵੇਰ ਦੇ ਬੈਠੇ ਆਂ ਅਸੀਂ।
ਦੱਸਿਆ ਜਾ ਰਿਹਾ।
ਮੈਂ ਸ਼ਾਮ ਨੂੰ ਇਹਨਾਂ ਕੋਈ ਈਵਨਿੰਗ ਬਾਈ ਨੂੰ ਆ ਗਿਆ। ਮੈਂ ਇਹਨਾਂ ਨੂੰ ਕਿਹਾ ਵੀ ਗੱਡੀ 'ਚ ਪ੍ਰੋਬਲਮ ਆ, ਗੱਡੀ ਖਿੱਚ ਰਹੀ ਆ। ਇਹਨਾਂ ਨੇ ਮੈਨੂੰ ਚਾਰ ਤਰੀਕ ਦਾ ਟਾਈਮ ਦਿੱਤਾ ਸੀ, ਜਦੋਂ ਕਿ ਆਲਰੇਡੀ ਉਹ ਤਿੰਨ ਤਰੀਕ ਨੂੰ ਆ ਕੇ ਦੇਖ ਗਏ ਆ, ਦੋ ਇੰਜੀਨੀਅਰ ਆਏ ਸੀ। ਕੱਲ ਨੂੰ ਲਾਰੇ ਲਾਈ ਜਾਂਦੇ ਅੱਗੇ ਅੱਗੇ ਵੀ ਗੱਡੀ ਦਾ ਡਿਫੈਕਟਡ ਪੀਸ ਆ, ਖੱਜਲ ਖੁਆਰ ਕਰ ਰਹੇ ਆ। ਸੋਲਾਂ ਲੱਖ ਰੁਪਏ ਗੱਡੀ ਤੇ ਲਾਇਆ, ਗੱਡੀ ਤੇ ਪੈਸਾ ਲਾਇਆ, ਸੋਲਾਂ ਲੱਖ ਲਾਇਆ, ਮੈਨੂੰ ਗੱਡੀ ਨਵੀਂ ਤੋਂ ਰਿਪਲੇਸ ਕਰੋ, ਨਹੀਂ ਮੇਰਾ ਰਿਫੰਡ ਕਰੋ। ਮੈਂ ਗੱਡੀ
ਲੁਧਿਆਣਾ ਦੀ ਇੱਕ ਹੋਰ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ, ਜੋ ਕਿ ਮਹਿੰਦਰਾ ਕੰਪਨੀ ਦੇ ਸ਼ੋਰੂਮ ਬਾਹਰ ਇਕੱਠੇ ਹੋਏ ਲੋਕਾਂ ਦੀ ਦੱਸੀ ਜਾ ਰਹੀ ਹੈ, ਜਿੱਥੇ ਕੰਪਨੀ ਦੇ ਬਾਹਰ ਲੋਕਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੱਸਿਆ ਜਾ ਰਿਹਾ ਕਿ ਕੰਪਨੀ ਤੇ ਪੁਰਾਣੀ ਗੱਡੀ ਵੇਚਣ ਦੇ ਗੰਭੀਰ ਦੋਸ਼ ਲਗਾਏ ਗਏ ਨੇ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਕੁਝ ਦਿਨ ਪਹਿਲਾਂ ਹੀ ਨਵੀਂ ਗੱਡੀ ਜਿਹੜੀ ਖਰੀਦੀ ਸੀ, ਉੱਥੇ ਦੂਜੇ ਪਾਸੇ ਗੱਡੀ ਦੇ ਵਿੱਚ ਕਾਫੀ ਨੁਕਸ ਨਿਕਲੇ ਤੇ ਉਹ ਕੰਪਨੀ ਦੇ ਵਿੱਚ ਆਏ ਤੇ ਕੰਪਨੀ ਵਾਲਿਆਂ ਨੇ ਗੱਡੀ ਉੱਤੇ ਵਰਕਸ਼ਾਪ ਵਿੱਚ ਖੜੀ ਕਰ ਦਿੱਤੀ। ਗੱਡੀ ਦੇ ਸਾਰੇ ਪੇਅਰ ਜਿਹੜੇ ਬਦਲੇ ਗਏ, ਪਰ ਫਿਰ ਵੀ ਉਹ ਠੀਕ ਨਹੀਂ ਹੋਈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਹੁਣ ਕੰਪਨੀ ਦੇ ਪ੍ਰਬੰਧਕਾਂ ਤੇ ਗੰਭੀਰ ਦੋਸ਼ ਵੀ ਜਿਹੜੇ ਲਗਾਏ ਜਾ ਰਹੇ ਨੇ। ਇਹ ਵੀਡੀਓ ਹੁਣ ਲਗਾਤਾਰ ਵਾਇਰਲ ਹੁੰਦੀ ਵੀ ਨਜ਼ਰ ਆ ਰਹੀ ਹੈ। ਦੱਸਦੇ ਕਿ ਲੋਕਾਂ ਦਾ ਵੀ ਕਹਿਣਾ ਹੈ ਗੱਡੀ ਜਾਂ ਤਾਂ ਵਾਪਸ ਕਰੋ ਜਾਂ ਸਾਡੇ ਪੈਸੇ ਵੀ ਜਿਹੜੇ ਵਾਪਸ ਕੀਤੇ ਜਾਣ। ਜੇਕਰ ਉਹਨਾਂ ਦੀ ਗੱਡੀ ਕੰਪਨੀ ਕੱਲ ਤੱਕ ਨਹੀਂ ਬਦਲਦੀ ਤਾਂ ਉਹ ਕੱਲ ਕੰਪਨੀ ਸਾਹਮਣੇ ਆਪਣੀ ਗੱਡੀ ਨੂੰ ਅੱਗ ਲਗਾ ਦੇਣਗੇ, ਅਜਿਹਾ ਜਿਹੜਾ ਲੋਕਾਂ ਵੱਲੋਂ ਵੀਡੀਓ ਦੇ ਵਿੱਚ ਲਗਾਤਾਰ ਕਿਹਾ ਜਾ ਰਿਹਾ। ਇੱਥੇ ਹੀ ਬਸ ਨਹੀਂ ਹੁੰਦੀ, ਇੱਥੇ ਨਵੀਂ ਗੱਡੀ ਲੈਣ ਆਏ ਲੋਕਾਂ ਨੇ ਕੰਪਨੀ ਤੇ ਗੰਭੀਰ ਦੋਸ਼ ਵੀ ਲਗਾਏ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਗੱਡੀ ਖਰੀਦੀ ਸੀ, ਪਰ ਗੱਡੀ ਦੇ ਵਿੱਚ ਕਾਫੀ ਨੁਕਸ ਨਿ- ਨਿਕਲੇ ਨੇ, ਜਿਸ ਤੋਂ ਬਾਅਦ ਉਹ ਰੰਗ ਵੀ ਉਤਰਦਾ ਨਜ਼ਰ ਆ ਰਿਹਾ। ਇਸ ਕਰਕੇ ਅਸੀਂ ਕੰਪਨੀ ਨੂੰ ਇਸ ਦੀ ਸ਼ਿਕਾਇਤ ਕੀਤੀ ਸੀ, ਪਰ ਕੰਪਨੀ ਨੇ ਕਾਫੀ ਵਾਰੀ ਸਾਨੂੰ ਗੱਡੀ ਠੀਕ ਕਰਵਾ ਕੇ ਦਿੱਤੀ, ਪਰ ਉਸ ਦੇ ਵਿੱਚ ਫਿਰ ਵੀ ਨੁਕਸ ਜਿਹੜੇ ਪਾਏ ਜਾ ਰਹੇ ਸੀ। ਅਸੀਂ ਕੰਪਨੀ ਨੂੰ ਫਿਰ ਵੀ ਸ਼ਿਕਾਇਤ ਕੀਤੀ, ਪਰ ਉਹਨਾਂ ਵੱਲੋਂ ਸਾਡੇ ਨਾਲ ਬਹਿਸ ਜਿਹੜੀ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਹੁਣ ਉਹਨਾਂ ਵੱਲੋਂ ਲਗਾਤਾਰ ਕੰਪਨੀ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹ ਵੀਡੀਓ ਲਗਾਤਾਰ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ, ਜਿਸ ਤੋਂ ਬਾਅਦ ਲੋਕਾਂ ਵੱਲੋਂ ਇਸ ਵੀਡੀਓ ਨੂੰ ਲੈ ਕੇ ਆਪਣੀ ਪ੍ਰਤੀਕਿਰਿਆ ਵੀ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਲੋਕਾਂ ਦੇ ਵੱਲੋਂ ਇਸ ਕੰਪਨੀ ਦੇ ਮਾਲਕ ਤੇ ਜਿਹੜੇ ਗੰਭੀਰ ਦੋਸ਼ ਵੀ ਲਗਾਏ ਜਾ ਰਹੇ ਨੇ।
ਐਡਵੋਕੇਟ ਮਨਪ੍ਰੀਤ ਸਿੰਘ, ਮੈਂ ਲੁਧਿਆਣੇ ਕੋਰਟ 'ਚ ਪ੍ਰੈਕਟਿਸ ਕਰਦਾ।
ਹਾਂਜੀ, ਕੀ ਵਿਰੋਧ ਹਾਂ, ਕੀ ਵਿਰੋਧ ਕੀ ਕਰ ਰਹੇ ਹੋ ਤੁਸੀਂ ਇਸ ਕੰਪਨੀ ਦਾ?
ਮੈਂ ਸਰ ਮੈਂ ਗੱਡੀ ਲਈ ਸੀ ਇੱਕੀ ਮਾਰਚ ਨੂੰ ਸ਼ਾਮ ਨੂੰ ਸਾਢੇ ਸੱਤ ਵਜੇ ਮੈਨੂੰ ਡਿਲੀਵਰੀ ਮਿਲੀ ਸੀਗੀ ਤੇ ਮੈਂ ਗੱਡੀ ਘਰੇ ਲੈ ਗਿਆ ਤੇ ਬਾਈ ਨੂੰ ਮੈਨੂੰ ਪਤਾ ਲੱਗਿਆ ਗੱਡੀ ਲੈਫਟ ਹੈਂਡ ਸਾਈਡ ਪੁੱਲ ਕਰ ਰਹੀ ਆ, ਗੱਡੀ ਖਿੱਚ ਰਹੀ ਆ।
ਸਾਹਮਣੇ ਜੀ, ਸਾਹਮਣੇ ਕੈਮਰੇ।
ਮੈਂ ਸ਼ਾਮ ਨੂੰ ਇਹਨਾਂ ਕੋਈ ਈਵਨਿੰਗ ਬਾਈ ਨੂੰ ਆ ਗਿਆ। ਮੈਂ ਇਹਨਾਂ ਨੂੰ ਕਿਹਾ ਵੀ ਗੱਡੀ 'ਚ ਪ੍ਰੋਬਲਮ, ਗੱਡੀ ਖਿੱਚ ਰਹੀ ਆ। ਇਹ ਕਹਿੰਦੇ ਸਾਡਾ ਵਰਕਿੰਗ ਓਵਰ ਆਫ ਆਫ ਹੋ ਗਿਆ ਟਾਈਮ, ਵੀ ਕੱਲ੍ਹ ਨੂੰ ਆ ਜਿਓ ਤੁਸੀਂ ਤੇਈ ਤਰੀਕ ਨੂੰ। ਤੇ ਅਸੀਂ ਵੈਰੀ ਨੈਕਸਟ ਡੇ ਤੀਹ ਤਰੀਕ ਨੂੰ ਜਦੋਂ ਆਏ, ਗੱਡੀ ਤੇਈ ਤਰੀਕ ਦੀ ਇੱਥੇ ਖੜੀ ਆ। ਇਹਨਾਂ ਨੇ ਇੱਕ ਨਵੀਂ ਗੱਡੀ ਨਾਲ ਜ਼ੈਡ ਫੋਰ ਖੜਾ ਕੇ ਉਹਦੇ ਪਾਰਟ ਸਾਰੇ ਚਿਮਟੇ, ਉਹਨਾਂ ਦੇ ਦੋਨੀ ਸ਼ੌਕਰ, ਦੋਨੀ ਚਿਮਟੇ, ਗੱਡੀ ਦੇ ਸਟੀਅਰਿੰਗ ਰੋਡ ਵੀ ਸਾਰਾ ਕੁਝ ਚੇਂਜ ਕਰ ਲਿਆ ਗੱਡੀ ਦਾ ਚਾਸੀ ਤੋਂ ਬਿਨਾਂ। ਗੱਡੀ ਦੀ ਪ੍ਰੋਬਲਮ ਫੇਰ ਨਹੀਂ ਸੀ ਕੋਈ, ਇਹਨਾਂ ਤੋਂ ਖੱਬੇ ਨੂੰ ਖਿੱਚ ਰਹੀ ਸੀ। ਦਸ ਦਿਨ ਹੋ ਗਏ ਗੱਡੀ ਉਰੇ ਖੜੀ ਨੂੰ। ਫਿਰ ਇਹਨਾਂ ਨੇ ਮੈਨੂੰ ਕਿਹਾ ਜੀ ਤੁਸੀਂ ਮੰਡੇ ਨੂੰ ਆ ਜਿਓ। ਅਸੀਂ ਮੰਡੇ ਨੂੰ ਆਏ। ਇਹ ਕਹਿੰਦੇ ਵੀ ਸਾਡੇ ਹੱਥ ਖੜੇ ਆ, ਸਾਨੂੰ ਪ੍ਰੋਬਲਮ ਨਹੀਂ ਪਤਾ ਲੱਗ ਰਹੀ ਗੱਡੀ ਦੀ, ਵੀ ਅਸੀਂ ਪਲਾਂਟ ਤੋਂ ਨਾਸਿਕ ਤੋਂ ਬੰਦੇ ਬੁਲਾਏ ਇੰਜੀਨੀਅਰ, ਵੀ ਉਹ ਆਉਣਗੇ, ਤੁਹਾਡੀ ਗੱਡੀ 'ਚ ਪ੍ਰੋਬਲਮ ਜੋ ਹੋਊਗੀ ਉਹ ਰਿਪੋਰਟ ਬਣਾਉਣਗੇ, ਦੇਖਣਗੇ। ਇਹਨਾਂ ਨੇ ਮੈਨੂੰ ਚਾਰ ਤਰੀਕ ਦਾ ਟਾਈਮ ਦਿੱਤਾ ਸੀ, ਜਦੋਂ ਕਿ ਆਲਰੇਡੀ ਉਹ ਤਿੰਨ ਤਰੀਕ ਨੂੰ ਆ ਕੇ ਦੇਖ ਗਏ ਆ। ਦੋ ਇੰਜੀਨੀਅਰ ਆਏ ਸੀ, ਉਹ ਦੇਖ ਕੇ ਆਪਣੀ ਇਹਨਾਂ ਨੂੰ ਉਹਨਾਂ ਤੋਂ ਵੀ ਹੱਲ ਨਹੀਂ ਹੋਇਆ ਕੋਈ ਗੱਡੀ ਦਾ। ਤੇ ਹੁਣ ਇਹਨਾਂ ਇਹ ਕਹਿੰਦੇ ਆ ਵੀ ਅਸੀਂ ਕੱਲ੍ਹ ਨੂੰ ਲਾਰੇ ਲਾਈ ਜਾਂਦੇ ਅੱਗੇ ਅੱਗੇ ਵੀ ਗੱਡੀ ਦਾ
ਲਾਰੇ ਲਾਈ ਜਾਂਦੇ।
ਡਿਫੈਕਟਡ ਪੀਸ ਦਿੱਤਾ ਵਾ।
ਡਿਫੈਕਟਡ ਪੀਸ ਆ। ਇਹਨਾਂ ਦਾ ਬਹੁਤ ਮਾੜਾ ਹਾਲ ਆ, ਬੁਰਾ ਹਾਲ ਆ, ਖੱਜਲ ਖੁਆਰ ਕਰ ਰਹੇ ਆ। ਸੋਲਾਂ ਲੱਖ ਰੁਪਏ ਗੱਡੀ ਤੇ ਲਾਇਆ।
ਇਤਰਾ ਪਵਨ,
ਹਾਂਜੀ
ਇੱਕ ਆ ਬਾਈ ਜੀ, ਇਹ ਥਾਰ ਲੈਣ ਆਏ ਸੀ।
ਇੱਕ ਮਿੰਟ ਸਰ, ਤੁਹਾਡੀ ਜਦੋਂ ਗੱਡੀ ਨੇ ਨੇ ਇਹਨਾਂ ਨੇ ਦਿੱਤੀ ਹੈ, ਨਵੀਂ ਨਿਊ ਗੱਡੀ ਦਿੱਤੀ ਸੀ ਨਿਊ ਦੇ, ਤੇ ਉਸ ਤੋਂ ਬਾਅਦ ਗੱਡੀ ਜਦੋਂ ਪਤਾ ਲੱਗਿਆ ਵੀ ਐਕਸੀਡੈਂਟ ਗੱਡੀ ਹੈ, ਤੇ ਉਸ ਤੋਂ ਬਾਅਦ ਗੱਡੀ ਚੇਂਜ ਕਰਨ ਵਾਸਤੇ ਤੁਸੀਂ ਕਿਹਾ, ਇਹਨਾਂ ਨੇ ਗੱਡੀ ਚੇਂਜ ਕੀਤੀ ਕਿ ਨਹੀਂ ਕੀਤੀ?
ਹਾਂਜੀ ਹਾਂਜੀ। ਨਹੀਂ, ਇਹ ਕਹਿੰਦੇ ਅਸੀਂ ਦੇਖਾਂਗੇ, ਚੇਂਜ ਨਹੀਂ ਕੀਤੀ। ਉਸ ਦਿਨ ਦੀ ਗੱਡੀ ਇੱਥੇ ਖੜੀ ਆ ਤੇਈ ਤਰੀਕ ਦੀ ਏਜੰਸੀ।
ਹੁਣ ਤੁਹਾਡੀ ਮੰਗਾਂ ਕੀ ਨੇ?
ਆ ਉਹ ਤਾਂ ਕਹਿ ਦਿੰਦੇ ਆ।
ਸਰ ਮੰਗਾ ਮੇਰੀ, ਮੈਂ ਗੱਡੀ ਤੇ ਪੈਸਾ ਲਾਇਆ, ਸੋਲਾਂ ਲੱਖ ਲਾਇਆ, ਮੈਨੂੰ ਗੱਡੀ ਨਵੀਂ ਤੋਂ ਰਿਪਲੇਸ ਕਰੋ, ਨਹੀਂ ਮੇਰਾ ਰਿਫੰਡ ਕਰੋ। ਮੈਂ ਗੱਡੀ ਨਵੀਂ ਤੇ ਪੈਸਾ ਲਾਇਆ, ਪੁਰਾਣੀ ਤੇ ਤਾਂ ਕੋਈ ਪੈਸਾ ਲਾਇਆ ਨਹੀਂ।
ਤੇ ਕੋਈ ਕੰਪਨੀ ਵਾਲੇ ਕੋਈ ਤੁਹਾਨੂੰ ਦੇ ਰਹੇ ਨੇ ਕੋਈ?
ਕੋਈ ਰਿਸਪੌਂਸ ਨਹੀਂ।
ਕੋਈ ਕੋਈ ਨਹੀਂ,
ਕੁਛ ਨਹੀਂ ਜੀ, ਨਾ ਫੋਨ ਚੱਕਦੇ ਆ ਇਹ।
ਅਸੀਂ ਮਾਰਨਿੰਗ ਆਏ ਆ, ਅਮਿਤ ਕਾਲੀਆ ਜੀ ਸੀਗੇ ਉਰੇ, ਮਾਰਨਿੰਗ ਦੇ ਇੱਥੋਂ ਨਿਕਲ ਗਏ ਆ। ਨਾ ਸਾਡੇ ਸੀਗੇ ਪੰਜ ਮਿੰਟ ਆ ਕੇ ਗੱਲ ਕਰ ਲਓ, ਸਾਨੂੰ ਕੋਈ ਰਿਟਰਨ 'ਚ ਦੇ ਦਿਓ ਕੋਈ, ਨਾ ਫੋਨ ਚੱਕ ਰਿਹਾ।
ਨਾ ਫੋਨ ਚੱਕ ਰਹੇ ਆ।
ਹੁਣ ਉਰੇ ਆ ਨਹੀਂ, ਸਵੇਰ ਦੇ ਬੈਠੇ ਆਂ ਅਸੀਂ ਉਰੇ।
ਤੇ ਦ- ਦੱਸਿਆ ਜਾ ਰਿਹਾ ਇੱਕ ਹੋਰ ਨੂੰ ਜਿਹੜਾ ਨੌਜਵਾਨ ਆਇਆ, ਉਹਦਾ ਵੀ ਗੱਡੀ ਜਿਹੜੀ
ਹਾਂਜੀ,
ਹਾਂਜੀ, ਦੋ ਗੱਡੀਆਂ ਪਹਿਲਾਂ ਹੀ ਆਲਰੇਡੀ
ਇੱਕ ਨਵੀਂ ਗੱਡੀ ਲੈਣ ਆਏ ਬ੍ਰਦਰ ਉਰੇ, ਉਹਨਾਂ ਦੇ ਪੱਲੇ ਪੇਂਟ ਨੇ।
ਅਰੇ ਲਾਓ
ਕੀਤਾ ਇਹਨਾਂ ਨੇ ਦਸ ਦਿਨ ਦਾ ਜਿੰਨਾ ਟਾਈਮ ਮੰਗਿਆ ਸੀ ਦਿੱਤਾ। ਅੱਜ ਲਾਸਟ ਦਿਨ ਜਿਹੜਾ ਸੀ ਅਸੀਂ ਟਾਈਮ ਇਹਨਾਂ ਨੇ ਆ ਦਿੱਤਾ ਸੀ ਸਾਨੂੰ ਲਾਸਟ।
ਹਾਂ ਹਾਂ
ਅੱਜ ਖੜੇ ਆਂ ਤੇ ਸਵੇਰ ਦੇ ਹੈ ਨਹੀਂਗੇ।
ਅਗਰ ਗੱਡੀ ਰਿਪਲੇਸ ਨਹੀਂ ਕਰਦੇ ਜਾਂ ਪੈਸੇ ਰਿਫੰਡ ਨਹੀਂ ਕਰਦੇ, ਅਗਲਾ ਸਟੈਪ ਤੁਹਾਡਾ ਕੀ ਹੈਗਾ?
ਸਵੇਰ ਦੇ ਅਸੀਂ ਵੇਟ ਕਰ ਰਹੇ ਹਾਂ।
ਅਸੀਂ ਸਰ ਲੀਗਲ ਪ੍ਰੋਸੀਡਿੰਗ ਕਰਾਂਗੇ ਜਿਹੜੀ ਹੈਗੀ।
ਆ ਕੋਈ
ਅਸੀਂ ਨੋਟਿਸ ਭੇਜਿਆ ਨਾ, ਲੀਗਲ ਨੋਟਿਸ ਰਿਫਿਊਜ਼ ਕਰਤਾ, ਵਾਪਸ ਭੇਜਤਾ।
ਆਹ ਬੰਦੇ ਆ ਗਏ ਬਈ ਦੂਜੀ ਪਾਰਟੀ ਵੀ ਜਿਨ੍ਹਾਂ ਨੇ ਅੱਜ ਗੱਡੀ
ਹੁਣ ਅਸੀਂ ਅੱਗੇ ਕੇਸ ਲਾਵਾਂਗੇ।
ਕੰਪਲੇਂਟ
ਆ ਗਏ, ਆ ਗਏ,
ਆ ਆ ਕੰਪਲੇਂਟ ਦਿੱਤੀ, ਅਸੀਂ
ਇੱਕ ਮਿੰਟ, ਕੰਪਲੇਂਟ ਵਗੈਰਾ ਦਿੱਤੀ ਤੁਸੀਂ?
ਅਸੀਂ ਨੋਟਿਸ
ਲੀਗਲ ਨੋਟਿਸ ਭੇਜਿਆ ਇਹਨਾਂ ਨੂੰ, ਇਹਨਾਂ ਨੇ ਰਿਫਿਊਜ਼ ਕਰਤਾ ਉਹ। ਹੁਣ ਅੱਗੇ ਅਸੀਂ ਜੋ ਵੀ ਫਰਦਰ ਪ੍ਰੋਸੀਡਿੰਗ ਆ ਲਾਅ ਦੀ ਕਰਾਂਗੇ ਉਹ।
ਹਾਂ, ਤੇ ਉਹ ਵੀ ਹੁਣ ਡਿਸਪਿਊਟ ਪਿੱਛੇ ਚੱਲ ਰਿਹਾ।
ਆ ਗਏ ਦੂਜੀ।
ਜਿਹੜਾ ਪਿੱਛੇ ਗੱਡੀ ਦੇ ਸਕਾਰਪੀਓ ਐਨ ਗੱਡੀ ਆ ਇਹਨਾਂ ਦੀ, ਪੱਲਿਆਂ ਦੇ ਪਿੱਛੇ ਪੇਂਟ ਹੋਏ ਨੇ ਜੀ।
ਪੁਰਾਣੀਆਂ ਗੱਡੀਆਂ ਨਵੀਆਂ ਗੱਡੀਆਂ ਕਹਿ ਕੇ ਵੇਚ ਰਹੇ ਆ ਇੱਕ ਤਰ੍ਹਾਂ ਦੇ।
ਪੁਰਾਣੀਆਂ ਕਿਸੇ ਕਿਸੇ ਦਾ ਕਿਸੇ ਦਾ ਪੱਲਾ ਕਿਸੇ ਨੂੰ ਲਾਈ ਜਾਂਦਾ, ਕਿਸੇ ਦਾ ਪਾਰਟ ਕਿਸੇ ਨੂੰ ਲਾਈ ਜਾਂਦਾ, ਤੇ ਮੇਨ ਹੈੱਡ ਲਾਈਟ ਤੇ ਉਹਦੇ ਉੱਪਰ ਕਾਫੀਆ ਲਾਇਆ ਹੋਇਆ, ਟਾਂਕਾ ਲੱਗਿਆ ਹੋਇਆ ਹੈੱਡ ਲਾਈਟ।
ਤੇ ਨੋਵਲਟੀ ਏਜੰਸੀ ਹੈ ਇਹ ਮਹਿੰਦਰਾ ਦੀ।
ਜੇ ਆਪਾਂ ਗੱਲ ਕਰੀਏ, ਅ, ਕਈ ਨੌਜਵਾਨ ਆਉਂਦੇ ਨੇ ਗੱਡੀਆਂ ਲੈਣ, ਹੋ ਸਕਦਾ ਉਹਨਾਂ ਨਾਲ ਵੀ ਹੋਇਆ ਹੋਵੇ।
ਉਹ ਹੋ ਸਕਦਾ ਜੀ, ਜੇ ਹੁਣ ਆਪਣੀ ਗੱਡੀ ਬੰਦਾ ਚੈੱਕ ਕਰੇ, ਕਈ ਵਾਰ ਬੰਦਾ ਧਿਆਨ ਹੀ ਨਹੀਂ ਕਰਦਾ ਵੀ ਏਜੰਸੀ ਚੋਂ ਲੈ ਕੇ ਚੱਲਿਆ ਸੀ। ਜੇ ਅਸੀਂ ਪੁਰਾਣੀ ਲੈਂਦੇ, ਅਸੀਂ ਸੌ ਵਾਰ ਦੇਖਦੇ ਉਹਨੂੰ। ਅਸੀਂ ਜਦੋਂ ਏਜੰਸੀ ਤੇ ਹੀ ਇੰਨਾ ਯਕੀਨ ਕਰਦੇ ਆ ਵੀ ਨਵੀਂ ਗੱਡੀ ਲੈਣ ਆਇਆ। ਹੁਣ ਇੱਕ ਬਾਈ ਜੀ ਥਾਰ ਲੈਣ ਆਏ ਸੀਗੇ ਇੱਥੇ, ਇਹਨਾਂ ਨੇ ਬੁਕਿੰਗ ਕੈਂਸਲ ਕਰਾਈ ਹੈ ਉਹਨਾਂ ਦੀ।
ਏਜੰਸੀ ਦੇ ਕਿਸੇ ਅ, ਮੁਲਾਜ਼ਮ ਦੇ ਨਾਲ ਗੱਲਬਾਤ ਹੋਈ?
ਆ ਬੰਦਾ ਥਾਰ।
ਇਧਰੋਂ ਅਸੀਂ ਆਏ ਮਾਡਲ ਟਾਊਨ ਤੋਂ।
ਮਾਡਲ ਟਾਊਨ ਤੋਂ ਆਏ, ਕੀ ਹੈ ਤੇ ਕਿਹੜੀ ਕੰਪਨੀ 'ਚ ਆਏ ਹੋ?
ਇਹ ਮਹਿੰਦਰਾ ਏਜੰਸੀ ਹੈ ਨਵਲਟੀ ਵਾਲੇ ਤੇ।
ਅੱਛਾ, ਕੀ ਗੱਲਬਾਤ ਹੋਈ ਤੁਹਾਡੀ?
ਸਾਡੀ ਗ- ਗੱਡੀ ਦੀ ਡਿਲੀਵਰੀ ਸੀ ਅੱਜ ਤੇ ਉਹ ਗੱਡੀ ਜਦੋਂ ਖੋਲੀ, ਉਹਦੇ ਡੈਂਟ ਡੁੰਟ ਹੈਗੇ, ਬ- ਉਹਦਾ ਪੇਂਟ ਉਤਰਿਆ ਹੋਇਆ ਸਾਰਾ।
ਹਾਂ। ਵੀਡੀਓ ਕਲਿੱਪ ਵਗੈਰਾ ਤੁਹਾਡੇ ਕੋਲ ਹੈਗੀ?
ਹਾਂਜੀ ਹਾਂਜੀ।
ਉਹ ਨਾਲ ਹੀ ਖੜੀ ਗੱਡੀ ਦੇਖ ਲਓ ਤੁਸੀਂ, ਗੱਡੀ ਖੜੀ ਹੋਈ ਉੱਥੇ।
ਖੜੀ ਆ।
ਕਿਹੜੀ ਗੱਡੀ ਲਈ ਸੀ ਤੁਸੀਂ?
ਸਕਾਰਪੀਓ ਲਈ ਹੈ।
ਸਕਾਰਪੀਓ ਲਈ ਸੀ।
ਹਾਂ, ਅੱਜ ਡਿਲੀਵਰੀ ਸੀ।
ਅੱਜ delivery ਹੋਣੀ ਸੀ।
ਹਾਂ। ਹਾਂਜੀ, ਜਦੋਂ ਦੇਖੀ ਉਹਦੇ ਡ- ਪੇਂਟ
ਇਹ ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਹਾਡੇ ਨਾਲ ਘਟਨਾ ਵਾਪਰ ਗਈ ਹੈ? ਕਿਉਂਕਿ ਅਕਸਰ ਦੇਖਦੇ ਆ ਕਿ ਜਿਹੜਾ ਸ਼ਖਸ ਗੱਡੀ ਲੈਂਦਾ ਬੜੀ ਖੁਸ਼ੀ ਹੁੰਦੀ ਹੈ।
ਹੁਣ ਕੋਈ ਸੁਣਵਾਈ ਨਹੀਂ ਹੈਗੀ ਇੱਥੇ।
ਉਹਨਾਂ ਲੋਕਾਂ ਲਈ ਕੀ ਮੈਸੇਜ ਹੈ?
ਬੋਲਦੇ ਯਹੀ ਲੈ ਜਾਓ ਜੀ, ਨੰਬਰ ਲੱਗਿਆ ਜੀ, ਇਹ ਹੈਗਾ ਜੀ, ਉਹ ਹੈਗਾ, ਯਹੀ ਸਮਝਾਈ ਜਾ ਰਹੇ। ਦੋ ਤਿੰਨ ਘੰਟੇ ਹੋ ਗਏ ਸਾਨੂੰ।
ਤੇ ਅੱਛਾ, ਕੰਪਨੀ ਦਾ ਨਾਮ ਕਰ ਦਿੰਦੇ ਨੇ, ਕੰਪਨੀ ਦੀਆਂ ਅਗਰ ਜਿਹੜੀਆਂ ਟ- ਟ- ਹੁੰਦੀਆਂ ਨੇ ਸ਼ਰਤਾਂ, ਉਹ ਤਾਂ ਕਾਫੀ ਬ- ਔਖੇ ਟਾਈਮ 'ਚ ਲੰਘਦੀਆਂ ਨੇ। ਕਿੱਦਾਂ ਪੂਰੀਆਂ ਕਰਦੇ ਹੋ?
ਹਾਂਜੀ, ਹਾਂਜੀ। ਉਹ ਪਤਾ ਨਹੀਂ ਹੁਣ ਮੈਨੂੰ, ਸਾਡੀ ਤਾਂ ਗੱਡੀ, ਅਸੀਂ ਗੱਡੀ ਲੈਣ ਆਏ ਸੀ, ਉਹਦੇ ਪੇਂਟ ਉਤਰੇ ਹੋਏ, ਸਾਰਾ ਕੁਝ ਉਤਰਿਆ ਹੋਇਆ, ਇਹੀ ਅਸੀਂ ਹੋ ਹੋ ਰਹੀ ਗੱਲਬਾਤ।
ਕਈ ਲੋਕ ਹੋਰ ਜਿਹੜੇ ਇੱਥੇ ਗੱਡੀਆਂ ਲੈਣ ਆਣਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹੁਣ ਦੇਖੋ ਸਾਡੇ ਲਈ
ਇਹਦਾ ਤਾਂ ਨੋਵਲਟੀ ਏਜੰਸੀ ਦੇ ਵਿੱਚ ਨਾ ਉਰੇ ਮਹਿੰਦਰਾ ਜਿਹੜੀ ਨੋਵਲਟੀ ਏਜੰਸੀ ਆ, ਉਰੇ ਨਾ ਗੱਡੀ ਜੇ ਲੈਣ ਤੁਸੀਂ ਆਉਂਦੇ ਹੋ ਤਾਂ ਚੈੱਕ ਕਰਕੇ ਗੱਡੀ ਲੈ ਕੇ ਜਾਓ, ਕਿਉਂਕਿ ਇਹਨਾਂ ਦਾ ਕੋਈ ਯਕੀਨ ਨਹੀਂ। ਇੱਕ ਹੋਰ ਗੱਡੀ ਇੱਥੇ ਖੜੀ ਆ, ਉਹਦਾ ਵੀ ਪੱਲਾ ਪੇਂਟ ਸੀਗਾ, ਉਹ ਮਾ- ਉਹ ਵੀ ਵਾਪਸ ਕਰਕੇ ਗਏ।
ਲੱਗਦਾ ਵੀ ਹੁਣ ਮਕੈਨਿਕ ਨਾਲ ਲੈ ਕੇ ਆਉਣਾ ਚਾਹੀਦਾ।
ਮਕੈਨਿਕ ਨਾਲ ਲੈ ਕੇ ਆਓ ਨਵੀਂ ਗੱਡੀ ਚੈੱਕ ਕਰਾਉਣ।
ਨੰਬਰ ਆ ਜਿਹੜੀ ਸਵੇਰੇ ਖੜਾ ਕੇ ਡਿਲੀਵਰੀ ਲਈ ਆਓ, ਸਵੇਰੇ ਖੜਾ ਕੇ ਉਹਦਾ ਸਾਰਾ ਪੇਂਟ ਹੋਇਆ।
ਮਕੈਨਿਕ ਨਾਲ ਲੈ ਕੇ ਆਓ। ਤੁਸੀਂ ਤੁ- ਅ, ਤੁਸੀਂ ਪ੍ਰੋਪਰ ਚੈੱਕ ਕਰਕੇ ਇੱਥੋਂ ਗੱਡੀ ਲੈ ਕੇ ਜਾਓ, ਕਿਉਂਕਿ ਜੇ ਤੁਹਾਡੀ ਗੱਡੀ ਇੱਥੋਂ ਬਾਹਰ ਨਿਕਲ ਗਈ ਤਾਂ ਇਹਨਾਂ ਨੇ ਨਹੀਂ ਤੁਹਾਡੀ ਸੁਣਵਾਈ ਕਰਨੀ, ਨਾ ਇਹ ਪੁੱਛਦੇ ਆ। ਜਿੰਨਾ ਟਾਈਮ ਦਿੱਤਾ ਆ ਉਹ ਉਸ ਤੋਂ ਬਾਅਦ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ।
ਬੁਕਿੰਗ ਕੈਂਸਲ ਕਰੀ
ਅਸੀਂ ਇਹਨਾਂ ਤੋਂ ਗੱਡੀ ਲੈਣੀ ਹੋਈ ਨਹੀਂ, ਇਹ ਪੁਰਾਣੀਆਂ
ਆਏ ਤਾਂ ਗੱਡੀ ਡਿਲੀਵਰੀ
ਲਾਈਟ ਨੂੰ ਟਾਂਕਾ ਲੱਗਿਆ ਹੋਇਆ ਸੀਗਾ ਇੱਕ ਨੂੰ, ਜਿਹੜੀ ਗੱਡੀ ਦੇ ਲੱਗਾ ਉਹਨੂੰ ਟਾਂਕਾ ਲੱਗਾ, ਉਹਨੂੰ ਕਹਿੰਦੇ ਇਦਾਂ ਹੀ ਹੁੰਦੀ ਹੈ, ਪਿੱਛੋਂ ਹੀ ਇਦਾਂ ਹੁੰਦੀ, ਟਾਂਕੇ ਲੱਗੇ ਸ਼ਰੇਆਮ ਸ਼ਰੇਆਮ ਜਿਹੜੀ ਚੀਜ਼ ਲੱਗਿਆ। ਅਸੀਂ ਕਿਹਾ ਦੂਜੀ ਦਿਖਾ ਦਿਓ, ਉਂਗਲ ਇੱਕ ਵੜਦੀ ਸੀ ਪੂਰੀ ਉਹਦੇ ਚ ਡਿੱਗੀ ਚ, ਉਹ ਕਹਿੰਦੇ ਇਦਾਂ ਹੀ ਹੁੰਦੀ ਹੈ ਪਿੱਛੋਂ। ਜਿਹੜੀ ਚੀਜ਼ ਕਹਿੰਦੇ ਆ ਹੈ ਨੀ ਗੀ, ਇਦਾਂ ਹੀ ਹੁੰਦੀ ਆ। ਮੈਂ ਕਿਹਾ ਫਿਰ ਤਾਂ ਐ ਕਰੋ, ਟੋਕਰਾ ਭਰੋ ਮਿੱਟੀ ਦਾ ਪਾ ਦਿਓ, ਝਰੀਟਾਂ ਮਾਰੋ, ਉਹ ਇਦਾਂ ਹੀ ਗੱਡੀ ਆਉਂਦੀ ਆ, ਉਹ ਵੀ ਮੰਨ ਲਾਂਗੇ ਇਸ ਤਰ੍ਹਾਂ।
ਗੱਡੀ ਲੈਗ ਪੁੱਲ ਕਰ ਰਹੀ ਹੈ, ਕੰਪਨੀ ਉਹਨੂੰ ਚੈੱਕ ਕਰ ਰਹੀ ਹੈ। ਕੰਪਨੀ ਜਦੋਂ ਚੈੱਕ ਕਰਕੇ ਇਹਦਾ ਰਿਵਰਟ ਆਣਾ ਪੈਂਡਿੰਗ ਹੈ, ਕੱਲ ਤੱਕ ਰਿਵਰਟ ਆਏਗਾ, ਫਿਰ ਅਸੀਂ ਇਹਨਾਂ ਨੂੰ ਪੂਰਾ ਡਿਟੇਲ 'ਚ ਐਕਸਪਲੇਨ ਕਰਾਂਗੇ।
ਕੀ ਨਾਮ ਹੈ ਤੁਹਾਡੀ ਜੀ?
ਮੇਰਾ ਨਾਮ ਅਮਿਤ ਹੈ ਜੀ।
ਟੱਗੀ ਪੋਸਟਰ ਤੁਹਾਡੀ?
ਮੈਂ ਇੱਥੇ ਜਨਰਲ ਮੈਨੇਜਰ ਹਾਂ ਜੀ।
ਅੱਛਾ ਸਰ, ਲੋਕਾਂ ਨੂੰ ਗੱਡੀਆਂ ਐਵੇਂ ਹੀ ਦਿੰਦੇ ਹੋ ਤੁਸੀਂ?
ਨਹੀਂ ਨਹੀਂ ਸਰ, ਬਿਲਕੁਲ ਐਕੂਰੇਟ। ਕੋਈ ਮੈਨੂਫੈਕਚਰਿੰਗ ਫਾਲਟ ਜੇ ਕੋਈ ਆ ਰਿਹਾ ਕੁਝ, ਅਗਰ ਕਸਟਮਰ ਨੂੰ ਕੋਈ ਇਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ, ਉਹਦੇ ਵਾਸਤੇ ਕੰਪਨੀ ਵਾਰੰਟੀ ਦਿੰਦੀ ਹੈ।
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਗੱਡੀ ਜਿਹੜੀ ਪੁਰਾਣੀ ਹੈ, ਜਿਹੜੀ accident ਗੱਡੀ ਹੈ, ਜਿਹੜੇ part ਉਹਦੇ change ਕੀਤੇ
ਨਹੀਂ ਨਹੀਂ, ਬਿਲਕੁਲ ਐਕੂਰੇਟ ਨਹੀਂ ਨਹੀਂ, ਕੋਈ ਚੇਂਜ ਨਹੀਂ ਹੈ ਸਰ, ਐਦਾਂ ਦਾ ਕੁਝ ਨਹੀਂ ਹੈ, ਐਵਰੀਥਿੰਗ is okay. Company ਦੇ ਨਾਲ ਕੰਪਨੀ ਤੋਂ ਗੱਡੀ ਆਈ ਹੈ, ਉਹ ਜਿਹੜੀ ਅਸੀਂ ਤੁਹਾਨੂੰ ਡਿਲੀਵਰ ਕੀਤੀ ਹੈ।
ਕਿੰਨਾ ਟਾਈਮ ਲੱਗ ਗਿਆ?
ਇੱਕ ਨਹੀਂ ਨਾਲ ਦੋ ਕੇਸ ਆਏ।
ਹਾਂਜੀ ਸਰ।
ਦੋ ਕੇਸ ਆਏ ਨੇ।
ਨਹੀਂ ਸਰ, ਨਹੀਂ ਸਰ, ਇਹਦੇ ਵਿੱਚ ਕੀ ਹੈ ਕਿ ਜਿਹੜਾ ਟਾਈਮ ਲੱਗਦਾ, ਹੁਣ ਕਿਸੇ ਚੀਜ਼ ਦਾ ਕੋਈ ਅਗਰ ਕੋਈ ਚੀਜ਼ ਡਾਇਗਨੋਸ ਨਹੀਂ ਹੋ ਰਹੀ ਹੈ, ਈਵਨ ਕੰਪਨੀ ਦੇ ਵੀ ਬੰਦਿਆਂ ਨੇ ਆ ਕੇ ਮੈਨੂਫੈਕਚਰਿੰਗ ਤੋਂ ਆ ਕੇ ਚੈੱਕ ਕੀਤਾ।
ਇੱਕ ਹੋਰ।
ਲੱਗਦਾ ਨਹੀਂ ਇਸੇ ਕਿ ਇਹਨਾਂ ਦੇ ਨਾਲ ਦੇਖ ਕੇ ਲੋਕ ਆਰਡਰ ਵੀ ਕੈਨਸਲ ਹੋ ਰਿਹਾ?
ਨਹੀਂ ਸਰ, ਆਰਡਰਿੰਗ ਕੈਂਸਲ ਨਹੀਂ ਹੁੰਦੀ ਸਰ।
ਨੁਕਸਾਨ ਹੋ ਰਿਹਾ।
ਸਰ ਦੇਖੋ, ਕੋਈ ਸੀ ਇਹ ਇੱਕ ਮਕੈਨੀਕਲ ਚੀਜ਼ ਹੈ, ਮਕੈਨੀਕਲ ਚੀਜ਼ ਦੇ ਵਿੱਚ ਅਗਰ ਕੋਈ ਦਿੱਕਤ, ਕੋਈ ਪਰੇਸ਼ਾਨੀ ਆਏਗੀ, ਉਹਦੇ ਵਾਸਤੇ ਕੰਪਨੀ ਵਾਰੰਟੀ ਦਿੰਦੀ ਹੈ, ਗਾਰੰਟੀ ਦਿੰਦੀ ਹੈ। ਵਾਰੰਟੀ ਜੋ ਦਿੰਦੀ ਹੈ, ਉਸ ਦੇ ਅੰਡਰ ਸਭ ਕੁਝ ਚੀਜ਼ਾਂ ਓਕੇ ਹੁੰਦੀਆਂ।
ਹੁਣ ਇਹਨਾਂ ਦੀ ਗੱਡੀ ਦੁਬਾਰਾ ਨਵੀਂ ਦਿੱਤੀ ਜਾਊਗੀ ਕਿ ਚੇਂਜ ਕੀਤੀ?
ਉਹ ਕੰਪਨੀ ਦਾ ਕੱਲ ਡਿਸੀਜਨ ਆਏਗਾ, ਫਿਰ ਉਸ ਤੋਂ ਬਾਅਦ ਹੀ ਕਲੀਅਰ ਤੁਹਾਨੂੰ ਦੱਸਿਆ ਜਾਏਗਾ।
ਠੀਕ ਹੈ।
Thank you.